ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਲੱਗੇ ਆ ਜੀ ਆਪਾਂ ਆਪਣੀ 1509 ਕੀ ਵਢਾਈ ਸ਼ੁਰੂ ਕਰਨ। ਆਪਾਂ ਬਾਬੇ ਪੀਰ ਪਾ ਮੱਥਾ ਟੇਕ ਕੇ ਆਏ ਪਹਿਲਾਂ ਜੀ, ਫੋਰਮੈਨ ਲੱਗੇ ਆਪਣੇ ਖੇਤ ਮਾ ਮੱਥਾ ਟੇਕਣ। ਮਹਾਰਾਜ ਕਿਰਪਾ ਕਰੇ, ਸੁੱਖ ਸਾਂਦ ਕੀ ਬਖਸ਼ੈ। 1509 ਆ ਗਈ ਜੀ ਆਪਣੀ, ਮਾੜੀ ਮੋਟੀ ਨਰਮਾਈ ਹੈ ਬਾਈ ਇਸ ਮਾ। ਅੱਗੇ ਥੋੜਾ ਜਿਹਾ ਮੌਸਮ ਖਰਾਬ ਦੱਸ ਰਹੇ ਆ। ਲਿਓ ਜੀ ਸਾਰੇ ਕਰੋ ਮੂੰਹ ਮਿੱਠਾ। ਜੈ ਹੋ ਮਹਾਰਾਜ ਸੱਚੇ ਪਾਤਸ਼ਾਹ ਕੀ। ਜੈ ਹੋ ਮਹਾਰਾਜ, ਕਿਰਪਾ ਕਰੇ। ਲਿਓ ਜੀ, ਆਪਣਾ ਭਾਣਜਾ ਵੀ ਆਇਆ ਵਾ ਗੈਲ, ਅੱਜ ਗਰਮੀ ਮਾ ਲੱਡੂ ਖਾ ਰਿਹਾ। ਹੋਰ ਅਗਮ, ਠੀਕ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲੱਗੇ ਆਂ ਆਪਣੀ ਪਹਿਲੀ ਜੀਰੀ ਵੱਢਣ।
ਲਿਓ ਜੀ, ਕਰਤੀ ਆਪਾਂ ਨੇ ਕੰਬਾਈਨ ਚੱਲਦੀ ਆਪਣੀ, ਮਹਾਰਾਜ ਤਰੱਕੀਆਂ। ਲਿਓ ਜੀ, ਕਰਤੀ ਆਪਾਂ ਨੇ ਕੰਬਾਈਨ ਚੱਲਦੀ। ਦੁਪਹਿਰ ਕੇ ਤਕਰੀਬਨ 2 ਵੱਜ ਗਏ। ਅੱਜ ਪਹਿਲਾ ਦਿਨ ਤਾਂ ਜੀ ਥੋੜਾ ਮੋਟਾ ਧੁੰਨ ਮੱਚਦੀ ਮਸ਼ੀਨ ਮਾ, ਉਹ ਕੱਟ। ਲਿਓ ਜੀ, ਚੱਲ ਗਈ ਆਪਣੀ ਮਸ਼ੀਨ। ਲਾ ਲਿਆ ਜੀ ਪਹਿਲਾ ਗੇੜਾ, ਲਾ ਰਿਹਾ ਕੱਖ। 1509 ਹੈ ਜੀ ਆਪਣੀ ਜੀਰੀ। ਆਪਣੀ ਪਛੇਤੀ ਜੀਰੀ ਮਾ ਚੱਲ ਰਿਹਾ ਜੀ ਹਜੇ ਪਾਣੀ, ਲਾਈਟ ਖਰਾਬ ਕਰ ਰਹੀ ਹੈ, ਲਾਇਆ ਵਾ ਆਪਣਾ ਇੰਜਣ ਅੱਜ। ਲਿਓ ਜੀ, ਆ ਗਿਆ ਪਹਿਲਾ ਗੇੜਾ ਮਸ਼ੀਨ ਦਾ। ਟਰੋਲੀ ਉੱਪਰ ਬੈਠਾ, ਦਾਣੇ ਚੈੱਕ ਕਰ ਰਿਹਾ। ਪਹਿਲਾ ਦਿਨ ਹੈ ਜੀ ਵਢਾਈ ਦਾ ਅੱਜ ਆਪਣਾ। 1509 ਜੀਰੀ ਵੱਢ ਰਹੇ ਆ ਜੀ ਆਪਾਂ ਜਿਹੜੀ ਉਹ।
ਲਿਓ ਜੀ, ਚੱਲ ਰਿਹਾ ਆਪਣੀ ਵਢਾਈ ਦਾ ਕੰਮ। ਅੱਜ ਆਪਣਾ ਰਹਿ ਜਾਏਗਾ ਜੀ ਕੰਮ ਕੁਛ, ਆਪਾਂ ਕੱਲ੍ਹ ਨੂੰ ਵੱਢेंगे। ਹੋਰ ਮੈਨ ਕਿਸ ਤਰ੍ਹਾਂ?
ਠੀਕ ਹੈ ਜੀ, ਵਧੀਆ ਹੈ ਨਾ।
ਵਧੀਆ?
ਹਾਂ ਜੀ, ਹਾਂ, ਵਧੀਆ ਹੈ। ਚੱਲ ਰਹੀ ਹੈ ਟਾਪੋ ਟਾਪ।
ਚੱਲ ਵਧੀਆ, ਪਹਿਲਾ ਦਿਨ ਹੈ ਮਾੜਾ ਮੋਟਾ ਉਹ ਆਣਾ। ਚਿੜੀਆਂ ਆ ਗਈਆਂ ਅੱਜ ਵੀ ਆਪਣੀਆਂ।
ਹਾਂ, ਚਿੜੀਆਂ ਆ ਗਈਆਂ ਜੀ।
ਰੇ ਦੂਈ ਜੀਰੀ ਦਾ ਔਖਾ ਹੈ, ਪੱਕੀ ਤਾਂ ਸਾਰੀ ਗਈ। ਸਾਰਾ ਖੇਤ ਪੱਕਿਆ ਗਿਆ ਇੱਧਰ ਦੇਖ ਲਓ। ਉਹ ਘਰ ਤੱਕ ਪੱਕ ਗਈ ਜੀਰੀ ਸਾਰੀ, ਦੇਖ ਉਹ ਸਾਰੀ ਪੱਕੀ ਗਈ ਇੱਧਰ। ਇੱਧਰ ਵੀ ਉਹ ਹਰੀ ਹਰੀ ਹੈ ਜਿੱਥੇ ਤੱਕ ਸਾਰੀ ਵੀ ਉਹ ਪੱਕ ਗਈ। 1509 ਵੱਢ ਲਿਓ ਅੱਜ।